ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius Study Hub ਚੈਨਲ ਦੇ ਉੱਪਰ। pstet ਦੋ ਹਜ਼ਾਰ ਚੌਵੀ ਦੇ ਨਾਲ ਸੰਬੰਧਿਤ ਹਰ ਤਰ੍ਹਾਂ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਸੋ ਕੁਝ ਮਹੀਨੇ ਪਹਿਲਾਂ pstet ਦੀ ਆਫੀਸ਼ੀਅਲ ਜਿਹੜੀ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਵਿਭਾਗ ਵੱਲੋਂ, ਜਿਸ ਦੇ ਵਿੱਚ ਮਈ ਦੇ ਮਹੀਨੇ ਦੀ ਡੇਟ ਜਿਹੜੀ ਮੈਂਸ਼ਨ ਹੋਈ ਸੀ, ਪਰ ਇਲੈਕਸ਼ਨਸ ਹੋਣ ਕਰਕੇ ਜਿਹੜੇ ਇਹ ਐਗਜ਼ਾਮ ਹੈ ਉਹ ਐਕਸਟੈਂਡ ਹੋ ਚੁੱਕੇ ਆ, ਜਿਨ੍ਹਾਂ ਦੇ ਹਜੇ ਤੱਕ ਕੋਈ ਵੀ ਪੋਰਟਲ ਤੇ ਐਵੇਂ ਦੀ ਇਨਫੋਰਮੇਸ਼ਨ ਨਹੀਂ ਆਈ ਕਿ ਇਹ ਕਦੋਂ ਭਰੇ ਜਾਣਗੇ। ਪਰ pstet ਦੇ ਨਾਲ ਸੰਬੰਧਿਤ ਥੋੜ੍ਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਜਿੰਨੇ ਕਿ ਵੀ ਸੋਸ਼ਲ ਮੀਡੀਆ ਜਾਂ ਜਿੰਨੇ ਕੁ ਵੀ ਜਾਣਕਾਰੀ ਇਕੱਠੀ ਕੀਤੀ ਹੈ ਕਿ ਇਹ ਪੇਪਰ ਤੁਹਾਡਾ ਅਗਸਤ ਦੇ ਵਿੱਚ ਹੋਣ ਦੀ ਇੱਕ ਸੰਭਾਵਨਾ ਹੈਗੀ ਹੈ, ਅਤੇ ਨੈਕਸਟ ਮੰਥ ਜਿਹੜਾ ਤੁਹਾਡਾ ਜਿਹੜਾ ਹੁਣ ਆਪਣਾ ਚੱਲ ਪਿਆ ਜੂਨ, ਇਹਦੇ ਵਿੱਚ ਜਿਹੜੇ ਫੋਰਮ ਹੈ ਜਿਹੜੇ ਅਪਲਾਈ ਹੋਣੇ ਸ਼ੁਰੂ ਹੋ ਜਾਣਗੇ, ਮਤਲਬ ਡੇਟ ਆ ਜਾਊਗੀ ਅਤੇ ਜੁਲਾਈ ਤੱਕ ਤੁਸੀਂ ਆਪਣਾ ਪ੍ਰੋਸੈਸ ਸ਼ੁਰੂ ਕਰ ਦਿਓਗੇ। ਸੋ ਇਸ ਦੇ ਸੰਬੰਧ ਵਿੱਚ ਵਿਭਾਗ ਵੱਲੋਂ ਕੋਈ ਜਾਣਕਾਰੀ ਨਹੀਂ ਹੈ, ਸਿਰਫ ਇੱਕ ਅਕੋਰਡਿੰਗ ਟੂ ਪੁਰਾਣੇ ਪੇਪਰਾਂ ਦੇ ਅਨੁਮਾਨ, ਜਿਵੇਂ ਉਹਨਾਂ ਦੇ ਵਿੱਚ ਕਿੰਨਾ ਕੁ ਗੈਪ ਹੁੰਦਾ, ਤਾਂ ਉਹਦੇ ਅਕੋਰਡਿੰਗ ਤੁਹਾਡੇ ਨਾਲ ਇੱਕ ਜਾਣਕਾਰੀ ਸ਼ੇਅਰ ਕੀਤੀ ਹੈ ਕਿ ਤੁਹਾਡਾ ਪੇਪਰ ਅਗਸਤ ਦੇ ਵਿੱਚ ਹੋਣ ਦੀ ਪੂਰੀ ਹੀ ਜਿਹੜੀ ਪੂਰੀ ਪੋਸੀਬਿਲਿਟੀ ਹੈਗੀ ਹੈ, ਅਤੇ ਜੁਲਾਈ ਤੱਕ ਤੁਹਾਡੇ ਫੋਰਮ ਹੈ ਜਿਹੜੇ ਉਹ ਭਰੇ ਜਾਣਗੇ, ਕਿਉਂਕਿ ਇੱਕ ਜਿਹੜਾ ਫੋਰਮ ਭਰਨ ਦਾ ਪ੍ਰੋਸੀਜਰ ਹੁੰਦਾ ਉਹਦੇ ਉੱਪਰ ਵੀ ਘੱਟੋ ਘੱਟ ਇੱਕ ਮੰਥ ਜ਼ਰੂਰ ਸਾਡਾ ਲੱਗ ਜਾਂਦਾ। ਜੇ ਜੂਨ ਦੇ ਵਿੱਚ ਫੋਰਮ ਦੀ ਡੇਟ ਆਉਂਦੀ ਹੈ, ਜੇ ਮਿਡ ਦੇ ਵਿੱਚ ਵੀ ਆਉਂਦੀ ਹੈ, ਤਾਂ ਇੱਕ ਮਹੀਨਾ ਪ੍ਰੋਪਰ ਲੱਗ ਹੀ ਜਾਂਦਾ ਹੈਗਾ, ਕਿਉਂਕਿ ਇਹਦੇ ਵਿੱਚ ਕੀ ਹੁੰਦਾ, ਤੁਹਾਨੂੰ ਟਾਈਮ ਡੇਟ ਐਕਸਟੈਂਡ ਵੀ ਹੋ ਜਾਂਦੀ ਹੈ ਕਈ ਵਾਰ, ਕਰੈਕਸ਼ਨਸ ਵਾਸਤੇ ਵੀ ਤੁਹਾਨੂੰ ਟਾਈਮ ਦਿੱਤਾ ਜਾਂਦਾ ਹੈ, ਫੀਸ ਵਾਸਤੇ ਵੀ ਟਾਈਮ ਦਿੱਤਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਜਿਹੜੀ ਪੇਪਰ ਦੀ ਡੇਟ ਹੁੰਦੀ ਉਹਦੇ ਵਿੱਚ ਵੀ ਇੱਕ ਥੋੜ੍ਹਾ ਜਿਹਾ ਗੈਪ ਆ ਜਾਂਦਾ। ਤਾਂ ਅਗਸਤ ਦਾ ਮਹੀਨਾ ਅਤੇ ਇਹਦੇ ਵਿੱਚ ਤੁਹਾਡੇ ਪੇਪਰ ਹੋਣ ਦੀ ਜਿਹੜੀ ਪੂਰੀ ਹੀ ਪੋਸੀਬਿਲਿਟੀ ਹੈਗੀ ਹੈ। ਜਿਹੜੇ ਵਿਦਿਆਰਥੀ ਬੀ ਐਡ, ਈ ਟੀ ਟੀ ਜੋ ਵੀ ਕਰ ਚੁੱਕੇ ਹੈ ਅਤੇ ਟੀਚਿੰਗ ਲਾਈਨ ਦੇ ਵਿੱਚ ਜਾਣਾ ਚਾਹੁੰਦੇ ਆ, ਉਹ ਆਪਣੇ ਇਸ ਪੇਪਰ ਦੀ ਤਿਆਰੀ ਕਰਦੇ ਰਹਿਣ, ਕਿਉਂਕਿ ਲਗਭਗ ਪਿਛਲੇ ਮਹੀਨਿਆਂ ਦੇ ਵਿੱਚ ਬੱਚਿਆਂ ਦੀ ਤਿਆਰੀ ਹੋ ਗਈ ਹੈ, ਪਰ ਹੁਣ ਜਿਹੜੇ ਫਾਈਨਲ ਈਅਰ ਦੇ ਬੱਚੇ ਆ ਬੀ ਐਡ ਦੇ, ਉਹਨਾਂ ਲਈ ਵੀ ਇੱਕ ਸੁਨਹਿਰੀ ਮੌਕਾ ਹੈ, ਕਿਉਂਕਿ ਉਹਨਾਂ ਦੇ ਪੇਪਰ ਜੂਨ ਦੇ ਵਿੱਚ ਖਤਮ ਹੋ ਜਾਣਗੇ ਪਹਿਲੇ ਹਫਤੇ, ਅਤੇ ਉਹਨਾਂ ਕੋਲੇ ਪੂਰਾ ਟਾਈਮ ਹੈਗਾ pstet ਨੂੰ ਪੜ੍ਹਨ ਦਾ, ਕਿਉਂਕਿ ਜਦੋਂ ਫੋਰਮ ਆਉਣਗੇ ਉਦੋਂ ਬਾਅਦ ਫਿਰ ਉਹਨਾਂ ਕੋਲੇ ਅਪਰੋਕਸੀਮੇਟ ਮਹੀਨਾ ਡੇਢ ਮਹੀਨਾ ਹੁੰਦਾ। ਤਾਂ ਬੀ ਐਡ ਦੇ ਵਿਦਿਆਰਥੀ ਜਿਹੜੇ ਫਾਈਨਲ ਈਅਰ ਦੇ ਵਿੱਚ ਹੈ, ਈ ਟੀ ਟੀ ਵਾਲੇ ਬੱਚੇ ਆ, ਉਹ ਸਾਰੇ ਹੀ ਇਹਦੇ ਲਈ ਐਲੀਜੀਬਲ ਹੋਣਗੇ। ਤਾਂ ਉਹਨਾਂ ਬੱਚਿਆਂ ਲਈ ਇੱਕ ਬਹੁਤ ਹੀ ਸੁਨਹਿਰੀ ਮੌਕਾ ਹੈ, ਕਿਉਂਕਿ ਉਹ ਪਹਿਲਾਂ ਬਿਜੀ ਸੀਗੇ ਆਪਣੇ ਸਮੈਸਟਰ ਦੀ ਪੜ੍ਹਾਈ ਦੇ ਵਿੱਚ, ਫਿਰ ਉਹਨਾਂ ਦੇ ਯੂਨੀਵਰਸਿਟੀ ਦੇ ਜਿਹੜੇ ਪੇਪਰ ਆ ਉਹ ਚੱਲ ਰਹੇ ਆ ਹੁਣ ਇਸ ਟਾਈਮ, ਤਾਂ ਉਹ ਨੌ ਦਸ ਜੂਨ ਨੂੰ ਫ੍ਰੀ ਹੋ ਜਾਣਗੇ, ਤਾਂ ਉਹ ਬੱਚੇ ਆਪਦੀ ਤਿਆਰੀ ਸ਼ੁਰੂ ਕਰ ਦੇਣ, ਕਿਉਂਕਿ ਹੁਣ ਵੋਟਾਂ ਦਾ ਜਿਹੜਾ ਦਿਨ ਸੀਗਾ ਉਹ ਲੰਘ ਚੁੱਕਿਆ, ਅਤੇ ਹੁਣ ਜਿਹੜੇ ਨੈਕਸਟ ਦਿਨ ਹੈਗੇ ਆ ਉਹ ਤੁਹਾਡੇ ਐਗਜ਼ਾਮ ਦੇ ਹੋਣਗੇ। ਜਿਵੇਂ ਹੁਣ ਚੰਡੀਗੜ੍ਹ ਦੀਆਂ ਪੋਸਟਾਂ, ਉਹਨਾਂ ਦਾ ਪੇਪਰ ਹੈ ਜਿਹੜੀ ਉਹਦੀ ਡੇਟ ਆ ਚੁੱਕੀ ਹੈ, ਇੱਕੀ ਜਿਹੜਾ ਤੁਹਾਡਾ ਜੂਨ ਦਾ ਪੇਪਰ ਹੈਗਾ ਚੰਡੀਗੜ੍ਹ ਵਾਲਾ, ਫਿਰ ਦਿੱਲੀ ਦੀਆਂ ਪੋਸਟਾਂ ਵਾਲਾ ਵੀ ਆ ਜਾਊਗਾ। ਤਾਂ ਇਹ ਚੀਜ਼ਾਂ ਤਾਂ ਹੀ ਤੁਸੀਂ ਫਿਲ ਕਰ ਸਕਦੇ ਹੋ ਜੇ ਤੁਹਾਡਾ ਪੀ ਟੈਟ, ਸੀ ਟੈਟ ਇਹ ਸਾਰੇ ਕਲੀਅਰ ਹੋਣਗੇ। ਤਾਂ ਤੁਸੀਂ ਆਪਦਾ ਪੀ ਐਸ ਟੈੱਟ ਨੂੰ ਪੋਜ਼ੀਟਿਵਿਟੀ ਨਾਲ ਪੜ੍ਹ ਕੇ ਦੇਣਾ, ਕਿਉਂਕਿ ਦੋ ਹਜ਼ਾਰ ਚੌਵੀ ਵਾਲਾ ਪੀ ਟੈਟ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਹੋਊਗਾ। ਬਾਕੀ ਇਸ ਦੇ ਸੰਬੰਧ ਵਿੱਚ ਜਦੋਂ ਵੀ ਕੋਈ ਨੋਟੀਫਿਕੇਸ਼ਨ ਆਉਂਦਾ, ਤੁਹਾਡੇ ਨਾਲ ਨਾਲ ਦੀ ਨਾਲ ਜਾਣਕਾਰੀ ਸਾਂਝੀ ਕਰਾਂਗੇ। ਸੋ ਆਪਣੇ ਸਾਥੀਆਂ ਦੇ ਨਾਲ ਚੈਨਲ ਨੂੰ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਵੱਖ-ਵੱਖ ਸਬਜੈਕਟਾਂ ਦੀ ਜਾਣਕਾਰੀ, ਵਿਭਾਗਾਂ ਦੀ ਜਾਣਕਾਰੀ ਤੇ ਨਾਲ ਹੀ ਪੰਜਾਬੀ ਵਿਸ਼ੇ ਦੀ ਤਿਆਰੀ ਮਾਸਟਰ ਕੇਡਰ ਦੀ, ਤੇ ਜਿਹੜੇ ਬੱਚੇ ਵੈਸੇ ਵੀ ਵਿਆਕਰਨ ਦੀ ਤਿਆਰੀ ਕਰ ਰਹੇ ਨੇ ਕੰਪੀਟੀਟਿਵ ਐਗਜ਼ਾਮ ਦੀ, ਉਹ ਸਾਰੀਆਂ ਵੀਡੀਓ ਵੀ ਇਸ ਚੈਨਲ ਦੇ ਉੱਪਰ ਅਪਲੋਡ ਹੁੰਦੀਆਂ ਰਹਿੰਦੀਆਂ। ਸੋ ਜੁੜੇ ਰਹੋ ਇਸ ਚੈਨਲ ਦੇ ਨਾਲ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।